Sanjha T V ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldip singh ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਤੇਈ ਜੂਨ ਹੈ, ਬੜਾ ਅਹਿਮ ਦਿਹਾੜਾ ਹੈ। ਪੰਜਾਬ ਦੇ ਵਿੱਚ ਜਿਹੜਾ ਸੈਮੀ ਫਾਈਨਲ ਚੱਲ ਰਿਹਾ ਸੀ, ਉਹਦੇ ਵਿੱਚੋਂ ਆਮ ਆਦਮੀ ਪਾਰਟੀ ਜਿੱਤ ਕੇ ਜਿਹੜਾ ਰਾਜ ਸਭਾ ਦੀ ਸੀਟ ਦੀ ਗੱਲਬਾਤ ਕਰਦੇ ਸੀ, ਉਹਦੇ ਲਈ ਰਾਹ ਪੱਧਰਾ ਹੋ ਗਿਆ। ਰਾਜ ਸਭਾ 'ਚ ਕੌਣ ਜਾਂਦਾ ਹੈ, ਇਹ ਸੁਪਰੀਮੋ ਨੇ ਦੇਖਣਾ। ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, ਬੜੀਆਂ ਆਸਾਂ ਤੇ ਉਮੀਦਾਂ ਸਨ, ਪਰੰਤੂ ਪ੍ਰੈਕਟੀਕਲਟੀ ਦੇ ਵਿੱਚ ਮੈਂ ਪਿਛਲੇ ਕਈ ਪ੍ਰੋਗਰਾਮ ਡਾਕਟਰ ਹਰਸ਼ਿੰਦਰ ਕੌਰ, ਜਿਹੜੇ ਬੱਚਿਆਂ ਦੇ ਬੜੇ ਆਲਾ ਡਾਕਟਰ ਨੇ ਗਵਰਨਮੈਂਟ ਰਜਿੰਦਰਾ ਹਸਪੀਟਲ ਪਟਿਆਲਾ ਦੇ, ਉਹਨਾਂ ਨਾਲ ਗੱਲਬਾਤ ਕੀਤੀ ਕਿ ਅਦਾਲਤ ਵੱਲੋਂ ਹੁਕਮ ਆ ਗਿਆ, ਮੇਰੀ ਗ੍ਰੈਚੁਇਟੀ ਤੇ ਮੇਰੀ ਪੈਨਸ਼ਨ ਰਿਲੀਜ਼ ਕੀਤੀ ਜਾਵੇ। ਪੈਨਸ਼ਨ ਲੰਮਾ ਸਮਾਂ ਪਾ ਕੇ ਇੰਤਜ਼ਾਰ ਕਰਨ ਤੋਂ ਬਾਅਦ ਰਿਲੀਜ਼ ਤਾਂ ਕਰਤੀ, ਗ੍ਰੈਚੁਇਟੀ ਦਾ ਅਜੇ ਵੀ ਚੱਕਰ ਚੱਲਦਾ ਹੈ। ਕੀ ਕਾਰਨ ਹੈ ਪੰਜਾਬ ਦੇ ਮੁਲਾਜ਼ਮ ਸਰਕਾਰਾਂ ਤੋਂ ਇੰਨੇ ਦੁਖੀ ਕਿਉਂ ਹੋ ਗਏ ਨੇ? ਇੱਕ ਹੋਰ ਸ਼ਖਸੀਅਤ ਜਿਹੜੇ ਵਿੱਦਿਆ ਨਾਲ ਸੰਬੰਧਿਤ ਤਕਰੀਬਨ ਛੱਬੀ ਸਾਲ ਨੌਕਰੀ ਕੀਤੀ, ਜਵਾਨ ਪਏ ਨੇ ਅਜੇ, ਬੜੇ ਬਥੇਰਾ ਕੁਝ ਕਰਨਾ ਸੀ, ਪਰੰਤੂ ਪ੍ਰਸ਼ਾਸਨ ਤੇ ਸਿਸਟਮ ਤੋਂ ਦੁਖੀ ਹੁੰਦੇ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਲਈ। ਪ੍ਰੀ ਮੈਚੁਰ ਰਿਟਾਇਰਮੈਂਟ ਲੈਣ ਤੋਂ ਬਾਅਦ ਕਹਿੰਦੇ ਹੁਣ ਮੈਂ ਮੀਡੀਆ ਦੇ ਰਾਹੀਂ ਦੁਨੀਆ ਦੇ ਵਿੱਚ ਜਿਹੜੀ ਅਸਲ ਸੱਚਾਈ ਹੈ ਉਹ ਦੱਸਾਂਗਾ। ਤੇ ਉਹਨਾਂ ਨੇ ਆਪਣਾ news channel G D B news ਸ਼ੁਰੂ ਕੀਤਾ। ਉਹਦੇ ਚੀਫ ਆਡੀਟਰ ਸਰਦਾਰ ਮਹਿੰਦਰਪਾਲ ਸਿੰਘ ਲੂੰਬਾ ਮੋਗਾ ਤੋਂ, ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ, ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਕਰਦੇ ਹਾਂ ਸਵਾਗਤ।
ਵੀਰ ਮਹਿੰਦਰਪਾਲ ਸਿੰਘ ਜੀ, ਦਿਲਾਂ ਦੀ ਸਾਂਝ ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ, ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ kuldip ji ਮੈਨੂੰ ਇਸ ਪ੍ਰੋਗਰਾਮ ਦੇ ਵਿੱਚ ਸੱਦਣ ਲਈ। ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਪਹਿਲਾਂ ਵੀ ਤੁਹਾਨੂੰ ਲਿਆ, ਪਰ ਐਤਕੀ ਇਸ ਕਰਕੇ ਕਿ ਅੱਜ ਤੁਹਾਨੂੰ ਵਿੱਦਿਆ ਦੇ ਨਾਲ ਸੰਬੰਧਿਤ ਨਹੀਂ ਲੈ ਰਿਹਾ ਮੈਂ, ਕਿਉਂਕਿ ਵਿੱਦਿਆ ਨਾਲ ਸੰਬੰਧਿਤ ਤੁਸੀਂ ਬਹੁਤ ਕੁਝ ਕੀਤਾ ਹੈ। ਲੋਕਾਂ ਨੂੰ ਤਾਂ ਸਰਕਾਰੀ ਨੌਕਰੀ ਮਿਲਦੀ ਨਹੀਂ, ਤਰਲੇ ਕੱਢਦੇ ਆ, ਤੁਸੀਂ ਨੌਕਰੀ ਵਿੱਚੇ ਛੱਡ ਕੇ ਪ੍ਰੀਮੈਚੁਰ ਰਿਟਾਇਰਮੈਂਟ ਕਿਉਂ ਲੈ ਲਈ?
ਇਹਦੇ ਪਿੱਛੇ kuldip ji ਇੱਕ ਲੰਬੀ ਕਹਾਣੀ ਹੈ। ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਦਰਅਸਲ ਮੈਂ ਜਿਹੜਾ ਆਮ ਆਦਮੀ ਪਾਰਟੀ ਦਾ ਫਾਊਂਡਰ ਮੈਂਬਰ ਹਾਂ ਜੀ। ਮੈਂ ਮੁਲਾਜ਼ਮ ਹੋਣ ਦੇ ਨਾਲ ਨਾਲ ਅੰਨਾ ਅੰਦੋਲਨ ਦੇ ਵਿੱਚ, ਕਿਉਂਕਿ ਅਸੀਂ ਉਦੋਂ ਸਿਵਲ ਸੁਸਾਇਟੀ ਮੋਗਾ ਦੇ ਵਿੱਚ ਕੰਮ ਕਰਦੇ ਸੀ, ਤੇ ਅੰਨਾ ਅੰਦੋਲਨ ਤੋਂ ਲੈ ਕੇ ਹੀ ਜਿਹੜਾ ਇਹਨਾਂ ਦੇ ਨਾਲ ਜੁੜਿਆ ਹੋਇਆ ਸੀ। ਪਰ ਜਦੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਆਮ ਆਦਮੀ ਪਾਰਟੀ ਬਣ ਗਈ ਤਾਂ ਫਿਰ ਮੈਂ ਥੋੜ੍ਹਾ ਜਿਹਾ ਪਿੱਛੇ ਹਟ ਗਿਆ। ਕਾਰਨ ਉਹਦਾ ਇਹ ਸੀ ਵੀ ਮੁਲਾਜ਼ਮ ਬੰਦਾ ਜਿਹੜਾ ਰਾਜਨੀਤਿਕ ਪਾਰਟੀ ਦੇ ਵਿੱਚ ਹਿੱਸਾ ਨਹੀਂ ਲੈ ਸਕਦਾ।
ਜੀ ਬਿਲਕੁਲ।
ਤੇ ਉਸ ਤੋਂ ਬਾਅਦ ਜਦੋਂ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ ਪੰਜਾਬ ਦੇ ਵਿੱਚ, ਤਾਂ ਤਿੰਨਾਂ ਚਾਰਾਂ ਮਹੀਨਿਆਂ ਬਾਅਦ ਹੀ ਜਿਹੜਾ ਹੈਗਾ ਕਰਪਸ਼ਨ ਦੇ ਕੇਸ ਆ ਜਿਹੜੇ ਉਹ ਸਾਹਮਣੇ ਆਉਣ ਲੱਗ ਪਏ। ਅਕਤੂਬਰ ਦੋ ਹਜ਼ਾਰ ਬਾਈ ਦੇ ਵਿੱਚ ਮੇਰੇ ਚਾਚਾ ਜੀ ਦੇ ਨਾਲ ਖੁਦ ਕਰਪਸ਼ਨ ਹੋਈ ਬਹੁਤ ਵੱਡੀ, ਜ਼ਮੀਨ ਦੀ ਰਜਿਸਟਰੀ ਨੂੰ ਲੈ ਕੇ। ਤਹਿਸੀਲਦਾਰ ਨੇ ਉਹਨਾਂ ਤੋਂ ਪੈਸੇ ਲੈ ਲਏ, ਜਿੱਥੋਂ ਇਹ ਸਾਰਾ ਮਾਮਲਾ ਮੇਰੇ ਧਿਆਨ 'ਚ ਆ ਗਿਆ ਵੀ ਇਹ ਕਿਸ ਤਰ੍ਹਾਂ ਜਿਹੜਾ ਹੈਗਾ ਕਰਪਸ਼ਨ ਦਾ ਖੇਲ ਖੇਡਿਆ ਜਾ ਰਿਹਾ ਹੈ। ਸੋ ਇਸ ਗੱਲ ਨੂੰ ਲੈ ਕੇ ਮੈਂ ਸਾਡੇ ਜਿਹੜੇ ਲੋਕਲ ਐਮ ਐਲ ਏ ਆ ਮੈਡਮ ਅਮਨਦੀਪ ਕੌਰ ਅਰੋੜਾ, ਉਹਨਾਂ ਦੇ ਨਾਲ ਇਹਦਾ ਗਿਲਾ ਵੀ ਪ੍ਰਗਟ ਕੀਤਾ ਵੀ ਤੁਸੀਂ ਇਹ ਕੀ ਕਰਨ ਲੱਗ ਪਏ, ਜਿਹੜਾ ਇਹ ਤਾਂ ਸਾਡਾ ਰਾਹ ਹੀ ਨਹੀਂ ਸੀਗਾ। ਤਾਂ ਉੱਥੋਂ ਜਿਹੜਾ ਹੈਗਾ ਉਹ ਮੈਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਥੋੜ੍ਹਾ ਰੜਕਣ ਲੱਗ ਪਿਆ ਵੀ ਇਹ ਬੰਦਾ ਸ਼ਾਇਦ ਸਾਡੀ ਰਾਹ ਦੇ ਵਿੱਚ ਰੋੜਾ ਬਣੂਗਾ। ਸੋ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਚਿੱਠੇ ਮੈਂ ਖੋਲ੍ਹੇ ਕਿ ਉਹ ਖੁਦ ਕਿੰਨੀ ਕਰਪਸ਼ਨ ਕਰ ਰਹੇ ਆ, ਸਾਡੇ ਸਿਵਲ ਹਸਪਤਾਲ ਮੋਗਾ ਦੇ ਤਿੰਨ ਏਸੀ ਉਹ ਆਪਣੇ ਘਰ ਲੈ ਗਏ, ਤੇ ਇੱਕ ਸਾਡਾ ਜਿਹੜਾ ਡਰਾਈਵਰ ਪਿਛਲੇ ਇੱਕ ਸਾਲ ਤੋਂ ਵਰਤ ਰਹੇ ਸੀ ਉਹ। ਸੋ ਜਦੋਂ ਮੈਂ ਇਹਦਾ ਖੁਲਾਸਾ ਕੀਤਾ ਤਾਂ ਮੇਰੀ ਬਦਲੀ ਹੈ ਜਿਹੜੀ ਉਹ ਸ਼ੁਤਰਾਣਾ ਵਿਖੇ ਕਰ ਦਿੱਤੀ ਗਈ, ਜਿਹੜਾ ਕਿ ਹਰਿਆਣਾ ਬਾਰਡਰ ਤੇ ਖਨੌਰੀ ਦੇ ਲਾਗੇ ਪੈਂਦਾ ਹੈ। ਸੋ ਇਸ ਗੱਲ ਨੂੰ ਲੈ ਕੇ ਮੋਗੇ ਦੀਆਂ ਸੰਘਰਸ਼ੀਲ ਜਥੇਬੰਦੀਆਂ ਨੇ ਇੱਕ ਬੜਾ ਵੱਡਾ ਸੰਘਰਸ਼ ਲੜਿਆ। ਅਠਾਹਠ ਦਿਨ ਉਹ ਸੰਘਰਸ਼ ਚੱਲਦਾ ਰਿਹਾ, ਪਰ ਉਹ ਸੰਘਰਸ਼ ਕਿਸੇ ਨਤੀਜੇ ਤੇ ਨਹੀਂ ਪਹੁੰਚਿਆ, ਕਿਉਂਕਿ ਸਾਡੇ ਮੋਗੇ ਦੇ ਐਮ ਐਲ ਏ ਨੇ ਸਰਕਾਰ ਨੂੰ ਧਮਕੀ ਦਿੱਤੀ ਸੀ ਕਿ ਜੇਕਰ ਮਹਿੰਦਰਪਾਲ ਲੂੰਬਾ ਦੀ ਬਦਲੀ ਰੱਦ ਹੁੰਦੀ ਹੈ ਤਾਂ ਮੈਂ ਅਸਤੀਫਾ ਦੇ ਦੂੰ।
ਸੋ ਜਦੋਂ ਮੈਂ ਦੇਖਿਆ ਕਿ ਵੀ ਮੇਰੀ ਬਦਲੀ ਨੂੰ ਲੈ ਕੇ ਜਿਹੜੀਆਂ ਜਨਤਕ ਜਥੇਬੰਦੀਆਂ ਉਹ ਵੀ ਲਗਾਤਾਰ ਸੰਘਰਸ਼ ਕਰ ਰਹੀਆਂ, ਸਰਕਾਰ ਆਪਣੀ ਜਗ੍ਹਾ ਤੇ ਬਜ਼ਿੱਦ ਹੈ, ਤਾਂ ਫਿਰ ਮੈਂ ਨੌਕਰੀ ਛੱਡਣ ਦਾ ਫੈਸਲਾ ਲੈ ਲਿਆ ਜੀ। ਸੋ ਮੈਂ ਪ੍ਰੀ ਮੈਚੁਰ ਰਿਟਾਇਰਮੈਂਟ ਅਪਲਾਈ ਕਰਤੀ, ਤਿੰਨ ਮਹੀਨੇ ਦਾ ਨੋਟਿਸ ਦਿੱਤਾ ਤੇ ਪੰਦਰਾਂ ਦਸੰਬਰ ਦੋ ਹਜ਼ਾਰ ਬਾਈ ਨੂੰ ਮੈਂ ਰਿਟਾਇਰ ਹੋ ਗਿਆ। ਮੇਰੀ ਆਵਾਜ਼ ਆ ਰਹੀ ਹੈ kuldip ji?
ਕਲੀਅਰ ਆ ਰਹੀ ਹੈ ਜੀ, ਬਿਲਕੁਲ ਸਾਫ਼ ਸੁਣਾਈ ਦੇ ਰਹੀ ਹੈ ਜੀ।
ਜੀ। ਤੇ ਪੰਦਰਾਂ ਮਾਰਚ ਦੋ ਹਜ਼ਾਰ ਬਾਈ ਨੂੰ ਫਿਰ ਮੈਂ ਰਿਟਾਇਰਮੈਂਟ ਲੈ ਲਈ ਜੀ। ਤੇ ਉਸ ਤੋਂ ਬਾਅਦ ਫਿਰ ਮੈਂ ਜੀ ਡੀ ਬੀ ਨਿਊਜ਼ ਚੈਨਲ ਜਿਹੜਾ ਉਹ ਸ਼ੁਰੂ ਕੀਤਾ ਤੇ ਉਸ ਚੈਨਲ ਦੇ ਰਾਹੀਂ ਮੈਂ ਜਿਹੜਾ, ਕਿਉਂਕਿ ਮੀਡੀਆ ਦਾ ਕੰਮ ਜਿਹੜਾ ਸਰਕਾਰ ਨੂੰ ਸਵਾਲ ਕਰਨਾ ਹੁੰਦਾ ਹੈ, ਤੋ ਉਹ ਸਵਾਲ ਜਿਹੜੇ ਮੈਂ ਕਰਨੇ ਸ਼ੁਰੂ ਕੀਤੇ ਤੇ ਇਹਨਾਂ ਨੂੰ ਜਿਹੜੇ ਉਹ ਕਾਫੀ ਕਹਿ ਲਓ ਕਿ ਵੀ ਤਿੱਖੇ ਸਵਾਲ ਲੱਗੇ। ਤੋ ਉਸ ਵਜ੍ਹਾ ਕਰਕੇ ਮੇਰੇ ਨਾਲ ਲਗਾਤਾਰ ਜਿਹੜਾ ਇਹ ਸਰਕਾਰ ਦਾ ਪੇਚਾ ਪਿਆ ਹੋਇਆ ਹੈ। ਪਿੱਛੇ ਜੇ ਮੇਰੇ ਤੇ ਪੌਕਸੋ ਦੇ ਤਹਿਤ ਤੇ ਐਨ ਡੀ ਪੀ ਐਸ ਤਹਿਤ ਇੱਕ ਝੂਠਾ ਪਰਚਾ ਦਰਜ ਕੀਤਾ ਗਿਆ ਸੀ, ਜਿਹੜਾ ਕਿ ਹਲੇ ਰੱਦ ਤਾਂ ਨਹੀਂ ਹੋਇਆ ਮੈਂ ਕਹਿ ਸਕਦਾ, ਪਰ ਸਿੱਟ ਬਣਾਈ ਗਈ ਹੈ ਇੱਕ ਡੀਜੀਪੀ ਲੈਵਲ ਤੇ। ਸੋ ਉਸ ਸਿੱਟ ਦੀ ਜਾਂਚ ਦੇ ਵਿੱਚ ਤਕਰੀਬਨ ਅਸੀਂ ਸਾਰੇ ਸਬੂਤ ਰੱਖ ਚੁੱਕੇ ਹਾਂ ਔਰ ਮੈਨੂੰ ਪੂਰੀ ਉਮੀਦ ਹੈ ਵੀ ਉਹ ਬਹੁਤ ਜਲਦ ਹੈ ਜਿਹੜਾ ਪਰਚਾ ਰੱਦ ਹੋ ਜਾਏਗਾ।
ਜੀ।
ਮਾਨਯੋਗ ਹਾਈ ਕੋਰਟ ਨੇ ਵੀ ਉਸ ਨੂੰ ਲੈ ਕੇ ਕਾਫੀ ਤਲਖ ਟਿੱਪਣੀਆਂ ਜਿਹੜੀਆਂ ਸਰਕਾਰ ਤੇ ਕੀਤੀਆਂ ਕਿ ਵੀ ਜਿਹੜੇ ਲੋਕ ਖੁਦ ਨਸ਼ਾ ਬੰਦ ਕਰਨਾ ਚਾਹੁੰਦੇ ਆ ਔਰ ਪਿਛਲੇ ਕਈ ਸਾਲਾਂ ਤੋਂ ਨਸ਼ੇ ਦੇ ਖਿਲਾਫ ਲੜ ਰਹੇ ਆ, ਉਹਨਾਂ ਦੇ ਖਿਲਾਫ ਜਿਹੜੀ ਸਰਕਾਰ ਇਸ ਤਰ੍ਹਾਂ ਦੇ ਜਿਹੜੇ ਪੌਕਸੋ, ਤੁਸੀਂ ਆਪ ਸਮਝਦੇ ਹੋ ਇੱਕ ਨਾਬਾਲਗ ਲੜਕੀ ਦੇ ਨਾਲ ਬਲਾਤਕਾਰ ਕਰਨ ਦਾ ਕਰਨ ਦਾ ਪਰਚਾ, ਜਦ ਕਿ ਅਸੀਂ ਉਹਨੂੰ ਨਸ਼ੇ ਦੀ ਹਾਲਤ ਦੇ ਵਿੱਚ ਆਪਣੇ ਚੈਨਲ ਤੇ ਦਿਖਾਇਆ ਸੀਗਾ, ਉਹ ਵੀ ਫੇਸ ਬਲਰ ਕਰਕੇ, ਤੇ ਪਾ ਦਿੱਤਾ ਸਾਡੇ ਤੇ ਬਲਾਤਕਾਰ ਦਾ ਪਰਚਾ।
ਹੂੰ
ਸੋ ਜਿਹੜਾ ਹੈਗਾ ਇਹ ਕਾਫੀ ਕਹਿ ਲਓ ਕਿ ਵੀ ਇਹ ਸਰਕਾਰ ਦੇ ਵਿੱਚ ਮੇਰੇ ਨਾਲ ਕਾਫੀ ਵਧੀਕੀਆਂ ਹੋਈਆਂ। ਸੋ ਇੱਕ ਵਧੀਕੀ ਹੁਣ ਵੀ ਇਹ ਸਾਡੇ ਮੋਗੇ ਦੇ
ਜੀ। ਆ ਜਿਹੜੀਆਂ ਤੁਹਾਡੇ ਨਾਲ ਵਧੀਕੀਆਂ ਹੋਈਆਂ ਨੇ, ਤੁਸੀਂ ਕਿਹਾ ਹੈ ਕਿ ਮੈਂ G D B news channel ਖੋਲ੍ਹਿਆ। G D B news channel ਤੋਂ ਭਾਵ ਕੀ ਹੈ? ਜੀ ਡੀ ਬੀ ਤੋਂ ਭਾਵ ਕੀ ਹੈ ਜੀ?
ਇਹ ਨਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਲੋਕ ਹੈ ਭਗਤ ਕਬੀਰ ਜੀ ਦਾ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਆਪ ਜੂਝਨ ਕੋ ਦਾਓ।
ਓਕੇ, ਹੂੰ
ਸੋ ਉਹਦੇ ਵਿੱਚੋਂ ਗਗਨ ਦਮਾਮਾ ਬਾਜਿਓ ਸ਼ਬਦ ਲੈ ਕੇ ਮੈਂ ਜੀ ਡੀ ਬੀ ਗਗਨ ਦਮਾਮਾ ਬਾਜਿਓ ਨਿਊਜ਼ ਚੈਨਲ ਬਣਾਇਆ ਸੀ।
ਓਕੇ। ਇਹਦੇ ਵਿੱਚ ਤੁਸੀਂ ਸਿਹਤ ਵਿਭਾਗ ਨਾਲ, ਮਾਫ ਕਰਨਾ ਮੈਂ ਐਜੂਕੇਸ਼ਨ ਕਹਿ ਬੈਠਾ, ਸਿਹਤ ਵਿਭਾਗ ਨਾਲ ਤੁਸੀਂ ਸੰਬੰਧਿਤ ਰਹੇ ਤੇ ਉਹਦੇ ਵਿੱਚੋਂ ਪ੍ਰੀ ਪ੍ਰੀ ਮੈਚੁਰ ਰਿਟਾਇਰਮੈਂਟ ਤੁਹਾਨੂੰ ਲੈਣੀ ਪਈ।
ਹਾਂਜੀ ਹਾਂਜੀ
ਰਿਟਾਇਰਮੈਂਟ ਲੈਣ ਤੋਂ ਬਾਅਦ ਕਿੰਨਾ ਚਿਰ ਹੋ ਗਿਆ ਤੁਹਾਨੂੰ ਪ੍ਰੀ ਮੈਚੁਰ ਰਿਟਾਇਰਮੈਂਟ ਲਈ ਨੂੰ?
ਹਾਂਜੀ।
ਮੈਨੂੰ ਡੇਢ ਸਾਲ ਤੋਂ ਉੱਤੇ ਹੋ ਗਿਆ ਜੀ। ਪੰਦਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਮੈਂ ਰਿਟਾਇਰ ਹੋਇਆ ਸੀਗਾ ਜੀ, ਤੇ ਲਗਭਗ ਇੱਕ ਸਾਲ ਛੇ ਮਹੀਨੇ ਤੇ ਪੰਦਰਾਂ ਦਿਨ ਹੋਣ ਵਾਲੇ ਆ ਜੀ।
ਹੋਣ ਵਾਲੇ ਆ। ਤਕਰੀਬਨ ਚੋਖੀ ਪੈਨਸ਼ਨ ਮਿਲ ਜਾਂਦੀ ਹੋਣੀ ਫਿਰ ਤਾਂ, ਪੈਨਸ਼ਨ ਕਾਫੀ ਘਰੇ ਆ ਰਹੀ ਹੋਣੀ ਹੈ।
ਹਾਲੇ ਤੱਕ ਜੀ ਮੈਨੂੰ ਆਪਦੇ ਜਿਹੜੇ ਸਰਕਾਰ ਕੋਲੇ ਪੈਨਸ਼ਨ, ਗ੍ਰੈਚੁਟੀ ਜੀ, ਲੀਵ ਇਨਕੈਸ਼ਮੈਂਟ, ਜੀਪੀਐਫ ਜੋ ਵੀ ਪੈਸਾ ਜਮ੍ਹਾਂ ਹੈ, ਮੈਨੂੰ ਹਾਲੇ ਤੱਕ ਨਹੀਂ ਉਹਦੇ ਚ ਇੱਕ ਪੰਜੀ ਨਹੀਂ ਦਿੱਤੀ ਗਈ ਜੀ ਪਿਛਲੇ ਡੇਢ ਸਾਲ ਦੇ ਵਿੱਚ।
ਉਹ ਕਿਉਂ?
ਪੈਨਸ਼ਨ ਵੀ ਨਹੀਂ ਲੱਗੀ ਹਾਲੇ ਤੱਕ।
ਉਹਦਾ ਕਾਰਨ ਤੁਸੀਂ ਐਮਐਲਏ ਦਾ ਵਿਰੋਧ ਕਰਤਾ ਇਸ ਕਰਕੇ?
ਬਸ ਇਹੀ ਕਾਰਨ ਹੈ ਜੀ। ਤੁਸੀਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਅਸੀਂ ਕਿਹੋ ਜਿਹੀ ਸਰਕਾਰ ਦੇ ਵਿੱਚ ਜਿਹੜਾ ਇੱਥੇ ਜੀਵਨ ਬਸਰ ਕਰ ਰਹੇ ਹਾਂ। ਇਦਾਂ ਦੀ ਸਰਕਾਰ ਕਦੇ ਵੀ ਪੰਜਾਬ ਦੇ ਵਿੱਚ ਵੇਖਣ ਨੂੰ ਨਹੀਂ ਮਿਲੀ ਜਿਹੜੀ ਇੰਨੀ ਜ਼ਿਆਦਾ ਬਦਲਾਖੋਰ ਨੀਤੀ ਦੇ ਤਹਿਤ ਚੱਲਦੀ ਹੋਵੇ। ਸੋ ਇਸ ਸਰਕਾਰ ਵੱਲੋਂ ਬਦਲਾਖੋਰੀ ਨੀਤੀ ਦੇ ਤਹਿਤ ਹਾਲੇ ਤੱਕ ਮੇਰਾ ਕੋਈ ਵੀ ਸੇਵਾ ਨਿਵਰਤੀ ਲਾਭ ਜਿਹੜਾ ਜਾਰੀ ਨਹੀਂ ਕੀਤਾ ਗਿਆ। ਇਸ ਗੱਲ ਨੂੰ ਲੈ ਕੇ ਮੈਂ ਮਾਨਯੋਗ ਹਾਈ ਕੋਰਟ ਦਾ ਸਹਾਰਾ ਵੀ ਲਿਆ, ਮਾਨਯੋਗ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਵੀ ਹੋ ਚੁੱਕੀ ਹੈ ਔਰ ਮੈਂ ਤੁਹਾਨੂੰ ਦੱਸ ਦਿਆਂ ਕਿ ਉਹ ਡਾਇਰੈਕਸ਼ਨ ਦਾ ਸਮਾਂ ਵੀ ਕਾਫੀ ਜਿਹੜਾ ਲੰਘ ਚੁੱਕਿਆ ਹੈ ਤੇ ਹਾਲੇ ਤੱਕ ਜਿਹੜਾ ਕੋਈ ਤਿਆਰੀ ਨਹੀਂ ਮੈਨੂੰ ਨਾ ਪੈਨਸ਼ਨ ਦੇਣ ਦੀ, ਨਾ ਗ੍ਰੈਚੁਟੀ, ਨਾ ਲੀਵ ਇਨਕੈਸ਼ਮੈਂਟ,
ਕੁਝ ਨਹੀਂ ਮਿਲਿਆ। ਮੇਰਾ ਖਿਆਲ ਹੈ ਸ਼ਾਇਦ ਤੁਹਾਨੂੰ ਉਸੇ ਰਸਤੇ ਤੋਰ ਦਿੱਤਾ।
ਹਾਂਜੀ
ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਸਰਕਾਰ ਦੇ ਖਿਲਾਫ ਜ਼ਬਾਨ ਥੋੜ੍ਹਾ ਖੋਲ੍ਹੀ ਦੀ ਹੈ। ਸਰਕਾਰ ਨੂੰ ਤਾਂ ਜੀ ਹਜ਼ੂਰ ਕਹੀਦਾ, ਨਿਵੇਂ ਹੋ ਕੇ ਪੈਰੀ ਹੱਥ ਲਾ ਕੇ ਗੁਜ਼ਾਰਾ ਕਰਨਾ ਪੈਂਦਾ, ਤਾਂ ਨੌਕਰੀਆਂ ਚੱਲਦੀਆਂ ਨੇ। ਤੁਸੀਂ ਛਾਤੀ ਤਾਣ ਕੇ ਸਾਹਮਣੇ ਖੜ੍ਹ ਗਏ ਤੇ ਫਿਰ ਪੈਨਸ਼ਨ ਰੋਕਣੀ ਸੀ। ਭਾਈ ਐਂ ਕਰਿਓ, ਡਾਕਟਰ ਹਰਸ਼ਿੰਦਰ ਕੌਰ ਨਾਲ ਸੰਪਰਕ ਕਰ ਲਿਓ, ਤੁਹਾਨੂੰ ਰਾਹ ਰਸਤਾ ਕੋਈ ਨਾ ਕੋਈ ਦੱਸ ਦਊ, ਕਿਉਂਕਿ ਉਹਨਾਂ ਨੇ ਕੰਟੈਂਪਟ ਆਫ ਕੋਰਟ ਜਦੋਂ ਕੀਤਾ ਨਾ ਤੇ ਬਾਅਦ ਦੇ ਵਿੱਚ ਸਾਰੇ ਸਾਹਮਣੇ ਆ ਗਏ, ਕਹਿੰਦੇ ਬੀਬਾ ਜੀ ਪੈਨਸ਼ਨ ਤਾਂ ਦੇ ਦਿੰਦੇ ਆ, ਗ੍ਰੈਚੁਟੀ ਵਾਸਤੇ ਪੈਸੇ ਹੈ ਨਹੀਂ ਸਾਡੇ ਕੋਲ।
ਹਾਂਜੀ।
ਵਾਕਈ ਸੱਚਾਈ ਹੈ, ਪੈਸੇ ਹੈ ਨਹੀਂ ਸਰਕਾਰ ਕੋਲ?
ਇਹ ਤਾਂ ਵੈਸੇ ਵੀ ਬਹੁਤ ਬੁਰਾ ਹਾਲ ਹੈ ਜੀ ਇਸ ਵੇਲੇ। ਤੁਸੀਂ ਤੁਹਾਨੂੰ ਪਿੱਛੇ ਜੇ ਪੰਦਰਾਂ ਕੁ ਦਿਨ ਪਹਿਲਾਂ ਸਰਕਾਰ ਨੇ ਇੱਕ ਲੈਟਰ ਕੱਢ ਕੇ ਖਜ਼ਾਨਾ ਦਫ਼ਤਰਾਂ ਦੇ ਰਾਹੀਂ ਜਿਹੜਾ ਹੈਗਾ ਜਿੰਨੇ ਵੀ ਸਰਕਾਰੀ ਖਾਤਿਆਂ ਦੇ ਵਿੱਚ ਪੈਸੇ ਪਏ ਸੀਗੇ ਉਹ ਸਾਰੇ ਵਾਪਸ ਮੰਗਾ ਲਏ ਸੀਗੇ ਜੀ। ਤੁਹਾਨੂੰ ਸ਼ਾਇਦ ਇਸ ਗੱਲ ਦੀ ਨੌਲੇਜ ਹੋਏਗੀ।
ਹੂੰ ਹੂੰ
ਉਹਦੀ ਵਜ੍ਹਾ ਇਹੀ ਹੈ ਕਿ ਸਰਕਾਰ ਜਿਹੜੀ ਹੈਗੀ ਆ ਇਸ ਵੇਲੇ ਇੰਨੀ ਕੁ ਹੈਂਡ ਟੂ ਮਾਊਥ ਹੋ ਚੁੱਕੀ ਹੈ। ਵਾਅਦੇ ਕਰਕੇ ਇਹ ਆਏ ਸੀਗੇ ਕਿ ਅਸੀਂ ਸਰਪਲਸ ਕਰ ਦਿਆਂਗੇ, ਅਸੀਂ ਕਰਜ਼ਾ ਘਟਾ ਦਿਆਂਗੇ, ਅਸੀਂ ਫਲਾਨੇ ਥਾਂ ਤੋਂ ਇੰਨਾ ਵੀਹ ਹਜ਼ਾਰ ਕਰੋੜ ਰੁਪਏ ਦੀ ਇਨਕਮ ਕਰ ਦਿਆਂਗੇ, ਅਸੀਂ ਇੱਧਰੋਂ ਇੰਨੀ ਕਰ ਦਿਆਂਗੇ, ਪਰ ਉਹ ਧਰੀਆਂ ਧਰਾਈਆਂ ਰਹਿ ਗਈਆਂ ਇਹਨਾਂ ਦੀਆਂ ਗੱਲਾਂ ਜਿਹੜੀਆਂ। ਤੇ ਇਸ ਵੇਲੇ ਜਿਹੜਾ ਇੱਕ ਲੱਖ ਕਰੋੜ ਰੁਪਈਆ ਜਿਹੜਾ ਕਰਜ਼ਾ ਹੋਰ ਚੜ੍ਹ ਚੁੱਕਿਆ ਪੰਜਾਬ ਤੇ। ਸਰਕਾਰ ਕੋਲੇ ਆਪਣੇ ਮੁਲਾਜ਼ਮਾਂ ਨੂੰ ਤਨਖਾਹ ਦੇਣ ਤੱਕ ਵੀ ਪੈਸੇ ਹੈ ਨਹੀਂ। ਅੱਜ ਮੈਂ ਸਿਵਲ ਹਸਪਤਾਲ ਮੋਗਾ ਦੇ ਵਿੱਚ ਇੱਕ ਸਟੋਰੀ ਕਰਕੇ ਆਇਆ ਕਿ ਉੱਥੇ ਮੁਲਾਜ਼ਮ ਜਿਹੜੇ ਧਰਨੇ ਤੇ ਬੈਠੇ ਆ, ਜਿਨ੍ਹਾਂ ਦੀ ਨੌਂ ਮਹੀਨੇ ਦੀ ਤਨਖਾਹ ਜਿਹੜੀ ਸਰਕਾਰ ਨੇ ਹਾਲੇ ਤੱਕ ਨਹੀਂ ਦਿੱਤੀ। ਤੇ ਅੱਜ ਉਹਨਾਂ ਦੇ ਨਾਲ ਸਮਝੌਤਾ ਸਰਕਾਰ ਇਹ ਕਰ ਰਹੀ ਸੀਗੀ ਕਿ ਤੁਸੀਂ ਇੱਕ ਮਹੀਨੇ ਦਾ ਦੀ ਤਨਖਾਹ ਲੈ ਕੇ ਧਰਨਾ ਖਤਮ ਕਰ ਦਿਓ, ਜਦ ਕਿ ਉਹ ਅੜੇ ਹੋਏ ਸੀ ਵੀ ਘੱਟੋ ਘੱਟ ਸਾਡੀਆਂ ਚਾਰ ਜਾਂ ਪੰਜ ਤਨਖਾਹਾਂ ਜਿਹੜੀਆਂ ਪਾਓ, ਫਿਰ ਅਸੀਂ ਜਿਹੜਾ ਧਰਨਾ ਖਤਮ ਕਰਾਂਗੇ।
ਪਰ ਤੁਸੀਂ ਤੁਹਾਨੂੰ ਪਤਾ ਹੈ ਵੀ ਰਾਜ ਜੀ, ਤੁਹਾਨੂੰ ਪਤਾ ਹੈ ਸਰਦਾਰ ਮਹਿੰਦਰਪਾਲ ਸਿੰਘ ਜੀ,
ਸੋ ਇਦਾਂ ਦੇ ਹਾਲਾਤ ਇਦਾਂ ਦੇ ਹਾਲਾਤ ਜਿਹੜੇ ਪੰਜਾਬ ਦੇ ਵਿੱਚ ਚੱਲ ਰਹੇ ਆ ਜੀ।
ਤੁਹਾਨੂੰ ਇਸ ਗੱਲ ਦਾ ਤਾਂ ਪਤਾ ਹੈ ਕਿ ਸਰਕਾਰਾਂ ਨਾਲ ਪੰਗਾ ਨਹੀਂ ਲਈਦਾ ਹੁੰਦਾ। ਸਰਕਾਰਾਂ ਕੋਲ ਪਾਵਰ ਹੈ, ਉਹਨਾਂ ਕੋਲ ਰਾਜਨੀਤਿਕ ਸੱਤਾ ਹੈ ਜਿਹੜੀ ਉਹ ਉਹ ਤੋਂ ਤੁਸੀਂ ਸਿੱਧਾ ਹੀ ਜਾ ਕੇ ਆਪਣੇ ਇਲਾਕੇ ਦੇ ਐਮਐਲਏ ਨਾਲ ਪੰਗਾ ਲਾਓਗੇ ਤੇ ਕਰਨਗੇ ਕਰਨਗੇ। ਹੁਣ ਜਿਹੜੀ ਕੱਲ੍ਹ ਮੈਂ ਖਬਰ ਪੜ੍ਹ ਰਿਹਾ ਸੀ ਕਿਸੇ ਪਾਸਿਓਂ ਪੰਜਾਬ ਦੀਆਂ ਖਬਰਾਂ ਦੇ ਵਿੱਚ ਕਿ ਤੁਸੀਂ ਆਪਣੀ ਐਮਐਲਏ ਦੇ ਖਿਲਾਫ ਮਾਨਹਾਨੀ ਦਾ ਮੁਕੱਦਮਾ ਕੀਤਾ, ਉਹਨੇ ਕੀ ਮਾੜਾ ਬੋਲਤਾ ਬੀਬੀ ਨੇ?
ਹਾਂਜੀ, ਨਹੀਂ ਮੈਂ ਨਹੀਂ ਕੀਤਾ ਜੀ, ਉਹਨਾਂ ਨੇ ਮੇਰੇ ਖਿਲਾਫ ਕੀਤਾ।
ਬਸ ਓਕੇ।
ਮੈਡਮ ਅਮਨਦੀਪ ਕੌਰ ਅਰੋੜਾ ਜੋ ਕਿ ਮੋਗੇ ਦੇ ਵਿਧਾਇਕ ਨੇ, ਉਹਨਾਂ ਨੇ ਮੇਰੇ ਖਿਲਾਫ ਅਤੇ ਇੱਕ ਇੱਥੋਂ ਦੇ ਸਮਾਜ ਸੇਵੀ ਨੇ ਅਜੇ ਗੋਰਾ ਸੂਦ ਜੀ, ਸਾਡੇ ਦੋਹਾਂ ਦੇ ਖਿਲਾਫ ਮਾਣਹਾਨੀ ਦਾ ਦਾਅਵਾ ਠੋਕਿਆ ਜੀ ਚੰਡੀਗੜ੍ਹ ਸੀਜੀਐਮ ਕੋਰਟ ਦੇ ਵਿੱਚ। ਤੇ ਸਾਨੂੰ ਜਿਹੜਾ ਹੈਗਾ ਦੋ ਜੁਲਾਈ ਨੂੰ ਉੱਥੇ ਪੇਸ਼ ਹੋਣ ਦੇ ਹੁਕਮ ਹੋਏ ਆ। ਸੋ ਉਹ ਦਾਅਵਾ ਵੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਕਿਉਂ ਕੀਤਾ ਗਿਆ। ਸਾਡੇ ਜਿਹੜੇ ਐਮਐਲਏ ਹੈਗੇ ਮੋਗੇ ਦੇ ਡਾਕਟਰ ਅਮਨਦੀਪ ਕੌਰ ਅਰੋੜਾ, ਉਹਨਾਂ ਵੱਲੋਂ ਜਿਹੜਾ ਉਹਨਾਂ ਦੇ ਪਤੀ ਵੱਲੋਂ ਤੇ ਸਾਡੇ ਮੋਗੇ ਦੇ ਜ਼ਿਲ੍ਹਾ ਪ੍ਰਧਾਨ ਸੀਗੇ ਜਿਹੜੇ ਉਸ ਵੇਲੇ ਹਰਮਨ ਸਿੰਘ ਬਰਾੜ,
ਹੂੰ।
ਇਹਨਾਂ ਤਿੰਨਾਂ ਚਾਰਾਂ ਵੱਲੋਂ ਰਲ ਕੇ ਮਾਰਕੀਟ ਕਮੇਟੀ ਮੋਗਾ ਦੀ ਸਰਕਾਰੀ ਜਗ੍ਹਾ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਕਿ ਪੁਖਤਾ ਸਬੂਤ ਜਿਹੜੇ ਸਾਡੇ ਕੋਲ ਹੈਗੇ ਆ। ਔਰ ਉਹਨਾਂ ਨੇ ਇੱਕ ਇੰਟਰਵਿਊ ਕੀਤੀ ਸੀਗੀ ਯਸ਼ਪਾਲ ਸਿੰਗਲਾ ਨੇ, ਜਿਹਦੀ ਮਾਲਕੀ ਖੜੀ ਕਰਕੇ ਇਹ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਹਨਾਂ ਨੇ ਮੇਰੇ ਨਿਊਜ਼ ਚੈਨਲ ਤੇ ਜਿਹੜਾ ਇਹਨੂੰ ਐਕਸਪੋਜ਼ ਕੀਤਾ ਸੀਗਾ ਕਿ ਵੀ ਮੇਰੇ ਤੋਂ ਛੇ ਮਰਲੇ ਦੀ ਜਗ੍ਹਾ ਜਿਹੜੀ ਹੈਗੀ ਆ ਉਹ ਇਹਨਾਂ ਨੇ ਲਿਖਵਾ ਲਈ ਧੱਕੇ ਨਾਲ ਹੀ, ਰਜਿਸਟਰੀ ਕਰਵਾ ਲਈ ਆਪਣੇ ਨਾਮ ਤੇ, ਸਰਕਾਰੀ ਜ਼ਮੀਨ ਦੀ ਰਜਿਸਟਰੀ ਕਰਵਾ ਲਈ ਜਾਲੀ ਮਾਲਕੀ ਖੜੀ ਕਰਕੇ।
ਓਕੇ
ਜਦੋਂ ਮੈਂ ਉਹ ਨਿਊਜ਼ ਚਲਾਈ ਆਪਣੇ ਚੈਨਲ ਤੇ ਤਾਂ ਬੜੀ ਤਰਥੱਲੀ ਮੱਚੀ ਸੀਗੀ।
ਓਕੇ।
ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜਾ ਮੈਨੂੰ ਇੱਕ ਲੀਗਲ ਨੋਟਿਸ ਭੇਜਿਆ, ਮੈਨੂੰ ਤੇ ਅਜੇ ਗੋਰਾ ਸੂਦ ਜੀ ਨੂੰ, ਜਿਹੜੇ ਕਿ ਉਸ ਇੰਟਰਵਿਊ ਦੇ ਵਿੱਚ ਨਾਲ ਬੈਠੇ ਸੀ ਯਸ਼ਪਾਲ ਸਿੰਗਲਾ ਦੇ ਨਾਲ, ਸਾਨੂੰ ਦੋਹਾਂ ਨੂੰ ਜਿਹੜਾ ਹੈਗਾ ਡੈਫੇਮੇਸ਼ਨ ਨੋਟਿਸ ਭੇਜਿਆ ਤੇ ਮਾਫੀ ਮੰਗ ਲੈਣ ਦਾ ਜਿਹੜਾ ਟਾਈਮ ਦਿੱਤਾ। ਅਸੀਂ ਕੋਈ ਮਾਫੀ ਨਹੀਂ ਮੰਗੀ। ਸੋ ਹੁਣ ਜਿਹੜਾ ਸਾਡੇ ਖਿਲਾਫ ਦਾਅਵਾ ਠੋਕ ਦਿੱਤਾ ਗਿਆ ਚੰਡੀਗੜ੍ਹ ਦੀ ਕੋਰਟ ਦੇ ਵਿੱਚ, ਸੋ ਅਸੀਂ ਉਸ ਦਾਅਵੇ ਦਾ ਸਾਹਮਣਾ ਕਰਨ ਜਾ ਰਹੇ ਹਾਂ।
ਵਾਹ ਜੀ ਵਾਹ, ਸਰਕਾਰਾਂ ਨਾਲ ਪੰਗਾ ਲਾਓਗੇ ਤੇ ਦਾਅਵੇ ਠੋਕਣੇ ਉਹਨਾਂ ਨੇ। ਮਾਨਹਾਨੀ ਦਾ ਕੀ ਮਾਨਹਾਨੀ ਕਰਤੀ ਇਹ ਚ? ਮਾਨਹਾਨੀ ਵਾਲੀ ਕਿਹੜੀ ਗੱਲ ਸੀ ਜਿਹੜੀ ਮਾਨਹਾਨੀ ਦਾ ਦਾਅਵਾ ਠੋਕਿਆ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਬੰਦਾ VOTING process ਦੇ ਵਿੱਚ ਆ ਜਾਂਦਾ ਹੈ, ਉਹ ਉਹ ਬੰਦੇ ਦੀ ਕੋਈ ਮਾਣ ਨਹੀਂ ਤੇ ਕੋਈ ਹਾਨੀ ਨਹੀਂ। ਉਹਦਾ ਮਾਣ ਵੀ ਲੋਕ ਹੁੰਦੇ ਆ ਤੇ ਉਹਦੀ ਹਾਨੀ ਤਾਂ ਉਦੋਂ ਹੁੰਦੀ ਹੈ ਜਦੋਂ ਲੋਕ ਉਹਦੇ ਨਾਲੋਂ ਟੁੱਟ ਜਾਂਦੇ ਆ।
ਹੂੰ ਹੂੰ
ਸੋ ਮਾਣ ਹੈ ਜਿਹੜੇ ਅਸਲ ਮਾਣ ਉਹਨਾਂ ਦਾ ਲੋਕ ਹੁੰਦੇ ਆ ਰਾਜਨੀਤਿਕ ਲੋਕਾਂ ਦੇ। ਜਦੋਂ ਕੋਈ ਵੀ ਲੀਡਰ ਪਬਲਿਕ ਡੋਮੇਨ ਦੇ ਵਿੱਚ ਆ ਜਾਂਦਾ ਹੈ ਤਾਂ ਉਹਨੂੰ ਲੋਕਾਂ ਦੀਆਂ ਖਰੀਆਂ ਖੋਟੀਆਂ ਸੁਣਨੀਆਂ ਹੀ ਪੈਣੀਆਂ। ਸੋ ਇੱਕ ਨਵਾਂ ਟ੍ਰੈਂਡ ਚੱਲਿਆ, ਸਾਡੇ ਮੋਗੇ ਦੇ ਵਿਧਾਇਕ ਜਿਹੜੇ ਇਹਨਾਂ ਨੇ ਹੁਣ ਤੱਕ ਸੌ ਤੋਂ ਉੱਪਰ ਲੋਕਾਂ ਨੂੰ ਮਾਣਹਾਨੀ ਨੋਟਿਸ ਭੇਜੇ ਹੈ ਤੇ ਉਹਨਾਂ ਦੇ ਵਿੱਚੋਂ ਸੁਭਾਗਾ ਮੈਂ ਹੀ ਹਾਂ ਜਾਂ ਅਜੇ ਗੋਰਾ ਸੂਦ ਹੈ ਜਿਨ੍ਹਾਂ ਦੇ ਖਿਲਾਫ ਦਾਅਵਾ ਠੋਕਿਆ ਨਹੀਂ, ਸਿਰਫ ਨੋਟਿਸ ਭੇਜ ਕੇ ਡਰਾ ਲੈਂਦੇ ਆ।
ਹੂੰ
ਅਸੀਂ ਦੋਨੇ ਜਣੇ ਦੀ ਕਹਿ ਲਓ ਕਿ ਵੀ ਭਾਗਸ਼ਾਲੀ ਹੈ, ਕਿਹਨੂੰ ਆਪਾਂ ਉਹਨੂੰ ਕਹਿੰਦੇ ਕਿਸਮਤ ਵਾਲੇ ਆ ਕਿ ਸਾਡੇ ਖਿਲਾਫ ਉਹ ਦਾਅਵਾ ਠੋਕਿਆ ਗਿਆ, ਕੱਲਾ ਨੋਟਿਸ ਦੇ ਕੇ ਨਹੀਂ ਸਾਰਿਆ ਗਿਆ।
ਓਕੇ, ਫਿਰ ਇਹਦੇ ਵਿੱਚ ਤੁਸੀਂ ਕੀ ਸੋਚਿਆ ਹੁਣ, ਜਿਹੜਾ ਛੇ ਮਰਲੇ ਦੀ ਥਾਂ ਪਿੱਛੇ ਐਡਾ ਪੰਗਾ ਪਾ ਕੇ ਬਹਿ ਗਏ, ਚੰਗਾ ਭਲਾ ਨੌਕਰੀ ਸਾਰਾ ਕੁਝ, ਪੈਨਸ਼ਨ ਨਹੀਂ, ਹੁਣ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੇ ਆਮ ਆਵਾਮ ਨੂੰ ਜੀ?
ਦੇਖੋ ਜੀ, ਇਹ ਇਹ ਛੇ ਮਰਲੇ ਵਾਲੀ ਜਿਹੜੀ ਸਟੋਰੀ ਹੈ ਇਹ ਤਾਂ ਉਹ ਤੋਂ ਬਾਅਦ ਦੀ ਹੈ। ਮੈਂ ਨੌਕਰੀ ਤਾਂ ਡੇਢ ਸਾਲ ਪਹਿਲਾਂ ਛੱਡ ਚੁੱਕਿਆ। ਉਹਦਾ ਕਾਰਨ ਇਹ ਸੀਗਾ ਕਿ ਜਦੋਂ ਮੈਂ ਉਹ ਏਸੀਆਂ ਦਾ ਤੇ ਡਰਾਈਵਰ ਵਾਲੇ ਐਲੀਗੇਸ਼ਨ ਲਾਏ ਸੀ ਤੇ ਮੇਰੀ ਬਦਲੀ ਹੋ ਗਈ ਸੀ, ਬਦਲੀ ਰੱਦ ਨਹੀਂ ਹੋਈ। ਇਸ ਕਰਕੇ ਜਿਹੜਾ ਹੈਗਾ ਮੈਨੂੰ ਉਹ ਨੌਕਰੀ ਛੱਡਣ ਲਈ ਮਜਬੂਰ ਹੋਣਾ ਪਿਆ ਔਰ ਮੈਨੂੰ ਉਸ ਵੇਲੇ ਮਹਿਸੂਸ ਹੋਇਆ ਕਿ ਇਹ ਸਰਕਾਰ ਅਸੀਂ ਹੀ ਸਹੇੜੀ ਹੈ ਤੇ ਜੇਕਰ ਇਹ ਏਦਾਂ ਹੀ ਚੱਲਦੀ ਰਹੀ ਤਾਂ ਲੋਕਾਂ ਦੇ ਅਸਲ ਦੋਸ਼ੀ ਆ ਜਿਹੜੇ ਅਸੀਂ ਹੋਵਾਂਗੇ। ਸੋ ਇਸ ਕਰਕੇ ਇੱਕ ਤਾਂ ਮੈਂ ਆਪਣੀ ਬੋਲਣ ਦੀ ਆਜ਼ਾਦੀ ਬਹਾਲ ਕਰਨ ਲਈ ਤੇ ਇੱਕ ਲੋਕਾਂ ਦੀ ਆਵਾਜ਼ ਬੁਲੰਦ ਕਰਨ ਵਾਸਤੇ, ਜਿਹੜੀ ਆਪਦੀ ਆਵਾਜ਼ ਨੂੰ ਜਾਣੀ ਦੀ ਕਹਿ ਲਓ ਕਿ ਵੀ ਹੋਰ ਉੱਚਾ ਕਰਨ ਵਾਸਤੇ ਨੌਕਰੀ ਛੱਡਣ ਦਾ ਫੈਸਲਾ ਕੀਤਾ ਸੀ, ਕਿਉਂਕਿ ਉਸ ਵੇਲੇ ਹਾਲਾਤ ਹੀ ਏਦਾਂ ਦੇ ਬਣ ਗਏ ਸੀ ਕਿ ਜਾਂ ਤਾਂ ਮੈਂ ਇਹਨਾਂ ਦੇ ਪੈਰੀਂ ਹੱਥ ਲਾ ਕੇ ਰਹਿੰਦਾ ਤੇ ਜਾਂ ਫਿਰ ਨੌਕਰੀ ਛੱਡਦਾ। ਸੋ ਮੈਂ ਨੌਕਰੀ ਛੱਡਣ ਦਾ ਫੈਸਲਾ ਕੀਤਾ। ਮੈਂ ਜਾਣੀ ਦੀ ਇਹਨਾਂ ਦੀ ਅਧੀਨਗੀ ਕਬੂਲ ਕਰਨੀ ਜਿਹੜੀ ਆ ਉਹ ਠੀਕ ਨਹੀਂ ਸਮਝੀ।
ਤੁਸੀਂ ਸੀ, ਤੁਹਾਡਾ ਦੋਸਤ ਸੂਦ ਸੀ, ਬਰਾੜ ਸੀ, ਇਹ ਸਾਰੇ ਜਿਹੜੇ ਤਾਂ ਆਮ ਆਦਮੀ ਪਾਰਟੀ ਲਈ ਤੁਸੀਂ ਕੰਮ ਕਰਦੇ ਰਹੇ, ਅਚਨਚੇਤ ਹੀ ਜਿਹੜੀ ਪਾਰਟੀ ਲਈ ਕੰਮ ਕਰਦੇ ਰਹੇ ਉਹਦੇ ਖਿਲਾਫ ਹੋ ਗਏ ਫਿਰ?
ਦੇਖੋ ਜੀ, ਹੋਣਾ ਪੈਂਦਾ ਹੈ। ਅਸੀਂ ਜਿਹੜਾ ਇੱਕ ਆਈਡੀਓਲੋਜੀ ਦੇ ਨਾਲ ਤੁਰੇ ਸੀਗੇ, ਕਿਸੇ ਪਾਰਟੀ ਦੇ ਨਾਲ ਨਹੀਂ ਸੀ ਤੁਰੇ। ਜਦੋਂ ਤੁਹਾਨੂੰ ਵੇਖੋ, ਮੇਰੀ ਛੱਬੀ ਸਤਾਈ ਸਤਾਈ ਸਾਲ ਦੀ ਜ਼ਿੰਦਗੀ ਹੋ ਗਈ ਹੈ ਜਿਹੜੀ ਮੈਂ ਸੋਸ਼ਲ ਲਾਈਫ ਜਿਵੇਂ ਕਿ ਕਹਿ ਲਓ ਉੱਨੀ ਸੌ ਸਤਾਨਵੇਂ ਅਠਾਨਵੇਂ ਤੋਂ ਮੈਂ ਜਿਹੜਾ ਹੈਗਾ ਸਮਾਜ ਸੇਵੀ ਕੰਮਾਂ ਦੇ ਵਿੱਚ ਤੁਰਿਆ ਹੋਇਆ ਔਰ ਆਪਣੀ ਸਾਰੀ ਫੇਸ ਵੈਲਿਊ ਜਿਹੜੀ ਅੱਜ ਤੱਕ ਦੀ ਕਮਾਈ ਸੀ, ਉਹ ਅਸੀਂ ਇਹਨਾਂ ਨੂੰ ਦੇਤੀ।
ਜੀ।
ਅਸੀਂ ਲੋਕਾਂ ਨੂੰ ਕਨਵਿੰਸ ਕਰਨ ਦੇ ਵਿੱਚ ਜਾਂ ਲੋਕਾਂ ਨੇ ਸਾਡੇ ਮੂੰਹ ਨੂੰ, ਜਾਂ ਕਹਿ ਲਓ ਕਿ ਵੀ ਹੋਰ ਵੀ ਬਹੁਤ ਸਾਰੇ ਲੋਕ ਸੀ, ਮੈਂ ਇਕੱਲਾ ਨਹੀਂ, ਬਹੁਤ ਸਾਰੇ ਲੋਕ ਸੀਗੇ ਜਿਹੜੇ ਇਹ ਚਾਹੁੰਦੇ ਸੀਗੇ ਕਿ ਪੰਜਾਬ ਕਰਪਸ਼ਨ ਫ੍ਰੀ ਹੋਵੇ, ਪੰਜਾਬ ਦੇ ਨੌਜਵਾਨ ਜਿਹੜੇ ਬਾਹਰ ਨਾ ਜਾਣ, ਨਸ਼ਾ ਮੁਕਤ ਹੋਵੇ, ਇੱਥੇ ਸਭ ਨੂੰ ਰੁਜ਼ਗਾਰ ਮਿਲੇ, ਸਾਰੇ ਖੁਸ਼ਹਾਲ ਹੋਣ, ਲੋਕਾਂ ਨੂੰ ਜਿਹੜੀਆਂ ਉਹਨਾਂ ਦੀਆਂ ਬੁਨਿਆਦੀ ਸੁਵਿਧਾਵਾਂ ਹੈ ਉਹ ਮਿਲਣ। ਸੋ ਇਹ ਬਹੁਤ ਸਾਰੇ ਲੋਕਾਂ ਦਾ ਸੁਪਨਾ ਸੀ ਔਰ ਇਸੇ ਸੁਪਨੇ ਨੂੰ ਲੈ ਕੇ ਉਹ ਅੰਨਾ ਅੰਦੋਲਨ ਦੇ ਵਿੱਚ ਕੁੱਦੇ ਸੀ, ਕਿਉਂਕਿ ਉਸ ਵੇਲੇ ਇੱਕੋ ਇੱਕ ਆਸ ਇਹੀ ਦਿਖਦੀ ਸੀਗੀ, ਕਿਉਂਕਿ ਮਨਮੋਹਨ ਸਿੰਘ ਸਰਕਾਰ ਦੇ ਵਿੱਚ ਕਰਪਸ਼ਨ ਬਹੁਤ ਜ਼ਿਆਦਾ ਹੋ ਚੁੱਕੀ ਸੀਗੀ, ਉਹਦੀਆਂ ਖਬਰਾਂ ਬਹੁਤ ਵੱਡੇ ਪੱਧਰ ਤੇ ਉਸ ਵੇਲੇ ਚੱਲਦੀਆਂ ਪਈਆਂ ਸੀ। ਸੋ ਇਸ ਕਰਕੇ ਉਸ ਵੇਲੇ ਇੱਕ ਅਲਟਰਨੇਟਿਵ ਇਹੀ ਲੱਗਦਾ ਸੀਗਾ ਕਿ ਵੀ ਸਭ ਤੋਂ ਪਹਿਲਾਂ ਤਾਂ ਕਰਪਸ਼ਨ ਦੇ ਖਿਲਾਫ ਲੜਾਈ ਲੜੀ ਜਾਵੇ। ਸੋ ਕਰਪਸ਼ਨ ਦੀ ਲੜਾਈ ਦੇ ਵਿੱਚ ਆਏ ਤਾਂ ਉਹਦੇ ਵਿੱਚੋਂ ਇਹ ਆਮ ਆਦਮੀ ਪਾਰਟੀ ਨਿਕਲ ਆਈ। ਸਾਨੂੰ ਇਹ ਵੀ ਮਨਜ਼ੂਰ ਸੀਗਾ ਵੀ ਚਲੋ ਠੀਕ ਹੈ ਵੀ ਰਾਜਨੀਤਿਕ ਸਾਨੂੰ ਸ਼ਕਤੀ ਤਾਂ ਹਾਸਲ ਕਰਨੀ ਪਊਗੀ, ਕਿਉਂਕਿ ਇਕੱਲੇ ਸਮਾਜ ਸੇਵੀ ਹੋ ਕੇ ਜਿਹੜਾ ਕੰਮ ਨਹੀਂ ਚੱਲਦਾ। ਜੇਕਰ ਤੁਸੀਂ ਸਮਾਜ ਸੇਵੀ ਹੋ ਤਾਂ ਤੁਸੀਂ ਦੋ ਚਾਰ ਬੰਦਿਆਂ ਦਾ ਭਲਾ ਕਰ ਸਕਦੇ ਹੋ, ਪਰ ਜੇਕਰ ਤੁਹਾਡੀ ਸਰਕਾਰ ਹੈ, ਤੁਹਾਡੇ ਹੱਥ ਦੇ ਵਿੱਚ ਪਾਵਰ ਹੈ, ਤੁਹਾਡੇ ਕੋਲ ਸੱਤਾ ਹੈ, ਤਾਂ ਤੁਸੀਂ ਸਾਰੀ ਲੁਕਾਈ ਦਾ, ਜਿੰਨੇ ਲੋਕ ਤੁਹਾਡੇ ਆਲੇ ਦੁਆਲੇ ਰਹਿੰਦੇ ਆ, ਜਿੰਨੇ ਤੋਂ ਲੋਕ ਤੁਹਾਡੇ ਸਮਾਜ ਦੇ ਹੈਗੇ ਆ, ਉਹਨਾਂ ਸਾਰਿਆਂ ਦਾ ਭਲਾ ਕਰ ਸਕਦੇ ਹੋ ਆਪਣੀਆਂ ਨੀਤੀਆਂ ਦੇ ਰਾਹੀਂ। ਸੋ ਸਾਨੂੰ ਵੀ ਲੱਗਿਆ ਕਿ ਵੀ ਜਿਹੜਾ ਸਾਡੇ ਕੋਲ ਪਾਵਰ ਹੋਣੀ ਬੜੀ ਜ਼ਰੂਰੀ ਹੈ, ਇਸ ਕਰਕੇ ਅਸੀਂ ਇਹਨਾਂ ਦਾ ਸਮਰਥਨ ਕੀਤਾ ਔਰ ਮੈਂ ਆਪਣੀ ਨੌਕਰੀ ਨੂੰ ਰਿਸਕ 'ਚ ਪਾ ਕੇ ਇਹਨਾਂ ਦੀਆਂ ਮੀਟਿੰਗਾਂ ਤੱਕ ਵੀ ਕਰਵਾਉਂਦਾ ਰਿਹਾ ਅੰਡਰਗਰਾਉਂਡ, ਯਾਨੀ ਕਿ ਮੈਂ ਪ੍ਰੈਸ ਦੇ ਵਿੱਚ ਨਹੀਂ ਸੀ ਆਉਂਦਾ, ਔਰ ਉਸੇ ਦਾ ਮੈਨੂੰ ਖਮਿਆਜ਼ਾ ਭੁਗਤਣਾ ਪਿਆ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਥੇਦਾਰ ਤੋਤਾ ਸਿੰਘ ਜੀ ਨੇ ਮੇਰੀ ਬਦਲੀ ਕਰਵਾ ਦਿੱਤੀ ਸੀਗੀ ਇੱਥੋਂ, ਮੈਨੂੰ ਸਸਪੈਂਡ ਕਰਵਾ ਦਿੱਤਾ ਸੀ, ਸੌਰੀ। ਸਿਹਤ ਮੰਤਰੀ ਸਰਜੀਤ ਕੁਮਾਰ ਜਿਆਣੀ ਹੈ ਜਿਹੜੇ, ਉਹਨਾਂ ਨੇ ਮੇਰੇ ਤੇ ਰੇਡ ਕੀਤੀ, ਮੈਂ ਡਿਊਟੀ ਤੇ ਹਾਜ਼ਰ ਸੀ, ਕੁਛ ਵੀ ਮੇਰਾ ਗਲਤ ਨਹੀਂ ਲੱਭਿਆ ਕਿਉਂਕਿ ਮੇਰਾ ਕੰਮ ਬਹੁਤ ਵਧੀਆ ਰਿਹਾ। ਜਿੰਨੀ ਦੇਰ ਵੀ ਮੈਂ ਸਰਵਿਸ ਕੀਤੀ ਹੈ, ਮੈਂ ਕੰਮ ਦੇ ਵਿੱਚ ਵੀ ਨੰਬਰ ਵਨ ਰਿਹਾ, ਇਸੇ ਕਰਕੇ ਮੈਂ ਬੋਲਣ ਦੇ ਵਿੱਚ ਨੰਬਰ ਵਨ ਸੀਗਾ। ਸੋ ਇਸ ਕਰਕੇ ਉਹਨਾਂ ਨੂੰ ਕੁਛ ਵੀ ਨਹੀਂ ਲੱਭਿਆ। ਅਖੀਰ ਫੇਰ ਵੀ ਮੈਨੂੰ ਸਸਪੈਂਡ ਕਰਕੇ ਚਲੇ ਗਏ ਕਿ ਡਿਊਟੀ ਚੋਂ ਕੁਤਾਹੀ ਹੈ ਜੀ, ਬਾਅਦ ਦੇ ਵਿੱਚ ਆਪੇ ਸਿੱਧ ਹੁੰਦਾ ਰਹੂਗਾ ਵੀ ਕੀ ਕੁਤਾਹੀ ਹੈ ਕੀ ਨਹੀਂ ਸੀ। ਸੋ ਚਲੋ ਉਹ ਮੈਂ ਚਾਰ ਇਕਿਆਲੀ ਬਿਆਲੀ ਦਿਨਾਂ ਦੇ ਵਿੱਚ ਹੀ ਇਹਨਾਂ ਨੂੰ ਮੈਨੂੰ ਬਹਾਲ ਕਰਨਾ ਪੈ ਗਿਆ, ਕਿਉਂਕਿ ਸੰਘਰਸ਼ ਬਹੁਤ ਵੱਡਾ ਹੋ ਗਿਆ। ਉਸ ਵੇਲੇ ਮੈਂ ਜਾਣੀ ਦੀ ਪਾਪੂਲਰ ਵੀ ਬਹੁਤ ਜ਼ਿਆਦਾ ਸੀਗਾ। ਅੱਜ ਕੱਲ੍ਹ ਤਾਂ ਚਲੋ ਮੈਂ ਬਦਨਾਮ ਕਹਿ ਸਕਦੇ ਹਾਂ, ਪਾਪੂਲਰ ਨੀਗਾ। ਉਸ ਵੇਲੇ ਮੈਂ ਪਾਪੂਲਰ ਸੀਗਾ, ਜਾਣੀ ਦੀ ਆਪਦੇ ਸਿਰਫ ਸੋਸ਼ਲ ਕੰਮਾਂ ਕਰਕੇ, ਪੋਲੀਟੀਕਲ ਮੇਰੇ ਉਦੋਂ ਇੰਨੇ ਝਗੜੇ ਝੇੜੇ ਹੈ ਨਹੀਂ ਸੀਗੇ।
ਜੀ।
ਉਸ ਤੋਂ ਬਾਅਦ ਜਾਣੀ ਦੀ ਮੈਂ ਹੋਰ ਜ਼ਿਆਦਾ ਜਾਣੀ ਦੀ ਕਹਿ ਲਓ ਕਿ ਵੀ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਵੀ ਮੁਲਾਜ਼ਮ ਹੋ ਕੇ ਸਰਕਾਰ ਨਾਲ ਪੰਗਾ, ਮੈਂ ਤੁਹਾਨੂੰ ਦੱਸ ਦਿਆਂ ਕਿ ਵੀ ਮੈਂ ਉੱਨੀ ਸੌ ਸਤਾਨਵੇਂ ਅਠਾਨਵੇਂ ਦੇ ਵਿੱਚ ਜਦੋਂ ਜੌਬ 'ਚ ਆਇਆ ਸੀਗਾ, ਉਦੋਂ ਤੋਂ ਲੈ ਕੇ ਹੀ ਮੈਂ ਬੋਲਦਾ ਰਿਹਾ ਜੀ।
ਜੀ, ਜੀ।
ਮੈਂ ਕਦੇ ਕਿਸੇ ਅਫਸਰ ਦੇ ਮੂਹਰੇ ਸੱਚ ਬੋਲਣੋਂ ਨਹੀਂ ਅੱਜ ਤੱਕ ਝੱਕਿਆ ਜਾਂ ਕਿਸੇ ਲੀਡਰ ਦੇ ਮੂਹਰੇ, ਸੱਚ ਮੈਂ ਹਮੇਸ਼ਾ ਬੋਲਦਾ ਰਿਹਾ।
ਇੱਕ ਮਿੰਟ ਦੇ ਵਿੱਚ ਸੁਨੇਹਾ ਲੂੰਬਾ ਜੀ, ਇੱਕ ਮਿੰਟ ਦੇ ਵਿੱਚ ਸੁਨੇਹਾ ਸਰਕਾਰ ਨੂੰ ਕੀ ਹੈ, ਕੀ ਕਹਿਣਾ ਚਾਹੁੰਦੇ ਹੋ?
ਤੇ ਔਰ ਇਹ ਇਕੱਲਾ ਬੋਲਦਾ ਹੀ ਨਹੀਂ ਰਿਹਾ ਮੈਂ। ਹਾਂਜੀ,
ਕਿਉਂਕਿ ਸਰਕਾਰ ਤਾਂ ਅੱਜ ਹੀ ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿਮਨੀ ਚੋਣ ਜਿੱਤ ਗਈ, ਜਲੰਧਰ ਵਾਲੀ ਚੋਣ ਜਿੱਤ ਗਈ। ਪੰਜਾਬ ਦੇ ਲੋਕ ਤਾਂ ਲਾਈਕ ਕਰ ਰਹੇ ਨੇ, ਤੁਸੀਂ ਕਹਿੰਦੇ ਹੋ ਕਿ ਮਾੜੀ ਸਰਕਾਰ ਹੈ।
ਨਹੀਂ ਨਹੀਂ, ਮੈਂ ਨਹੀਂ ਕਹਿੰਦਾ ਜੀ ਸਾਰੀ ਸਾਰੀ ਸਰਕਾਰ ਮਾੜੀ ਨਹੀਂ ਹੋ ਸਕਦੀ। ਭਗਵੰਤ ਮਾਨ ਜੀ ਤੋਂ ਹੱਲੇ ਵੀ ਲੋਕਾਂ ਨੂੰ ਉਮੀਦਾਂ ਹੈਗੀਆਂ ਕਿ ਵੀ ਸ਼ਾਇਦ ਕੁਝ ਚੰਗਾ ਕਰ ਜਾਣ, ਪਰ ਜਾਣੀ ਦੀ ਜਿੱਥੋਂ ਤੱਕ ਤੁਸੀਂ ਕਹਿੰਦੇ ਆ ਕਿ ਵੋਟਾਂ ਦੇ ਮਾਰਜਨ ਦੀ ਗੱਲ ਹੈ ਵੀ ਇਹ ਤਾਂ ਜਿਹੜਾ ਜਿਮਨੀ ਚੋਣਾਂ ਦਾ ਸੱਤਾਧਾਰੀ ਜਿੱਤਦੀ ਹੁੰਦੀ ਹੈ, ਇਸ ਤੇ ਮੈਨੂੰ ਕੋਈ ਹੈਰਾਨੀ ਨਹੀਂ ਹੋਈ। ਔਰ ਮੈਂ ਪਹਿਲਾਂ ਤੋਂ ਇਹ ਸੋਚ ਕੇ ਚੱਲਦਾ ਸੀਗਾ ਕਿ ਇਹਨਾਂ ਦੀ ਕੋਈ ਸੀਟ ਹੈ, ਇਹਨਾਂ ਨੇ ਜਿੱਤਣੀ ਨਹੀਂ।
ਜੀ।
ਸੋ ਅਸਲ ਹੈਰਾਨੀ ਤਾਂ ਗੁਜਰਾਤ ਵਾਲੀ ਤੇ ਹੋਈ, ਜਿੱਥੇ ਇਹਨਾਂ ਨੇ ਜਿਹੜਾ ਸਰਕਾਰ ਦੇ ਉਲਟ ਜਾ ਕੇ ਸੀਟ ਜਿੱਤ ਕੇ ਆਏ ਆ। ਸੋ ਇਹਨਾਂ ਨੂੰ ਵਧਾਈ ਦੀ ਵਧਾਈ ਹੈ ਇਸ ਗੱਲ ਦੀ। ਪਰ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੂੰਗਾ ਇੱਕ ਮਿੰਟ ਦੇ ਵਿੱਚ ਵਿੱਚ ਕਿ ਲੋਕ ਜਿਹੜੇ ਅੱਜ ਇੰਨੇ ਜ਼ਿਆਦਾ ਪਰੇਸ਼ਾਨ ਹੈ, ਉਹਨਾਂ ਨੂੰ ਉਹਨਾਂ ਦੀਆਂ ਬੁਨਿਆਦੀ ਸਹੂਲਤਾਂ ਤੋਂ ਜਿਹੜਾ ਹੈਗਾ ਉਹ ਵਾਂਝੇ ਹੋ ਚੁੱਕੇ ਹੈ। ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਇਨਕਮ ਹੈ ਉਹ ਪ੍ਰੋਪਰ ਨਹੀਂ ਮਿਲ ਰਹੀ, ਮਹਿੰਗਾਈ ਹੈ, ਉਹਨਾਂ ਦਾ ਗੁਜ਼ਾਰਾ ਨਹੀਂ ਹੋ ਰਿਹਾ। ਮੁਲਾਜ਼ਮ ਵੀ ਜੇਕਰ ਤੁਸੀਂ ਭਰਤੀ ਕਰ ਕੀਤੇ ਆ, ਜ਼ਿਆਦਾਤਰ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਹਜ਼ਾਰ ਤੇ ਭਰਤੀ ਕੀਤੇ ਆ, ਸੋ ਬਾਰਾਂ ਪੰਦਰਾਂ ਹਜ਼ਾਰ ਦੇ ਵਿੱਚ ਗੁਜ਼ਾਰਾ ਨਹੀਂ ਹੁੰਦਾ, ਨਾ ਤਾਂ ਉਹਨਾਂ ਮੁਲਾਜ਼ਮਾਂ ਦਾ ਹੋ ਰਿਹਾ, ਨਾ ਮਜ਼ਦੂਰ ਵਰਗ ਦਾ ਹੋ ਰਿਹਾ। ਸੋ ਹਾਲਾਤ ਇੰਨੇ ਕੁ ਜ਼ਿਆਦਾ ਬੁਰੇ ਹੋਏ ਪਏ ਆ ਕਿ ਲੋਕਾਂ ਨੂੰ ਇੱਕ ਭਾਵੇਂ ਆਯੁਸ਼ਮਾਨ ਯੋਜਨਾ ਕਹਿਣ ਨੂੰ ਹੈਗੀ ਹੈ, ਪਰ ਫਿਰ ਵੀ ਉਹ ਆਪਣੇ ਇਲਾਜ ਲਈ ਸਮਾਜ ਸੇਵੀ ਸੰਸਥਾਵਾਂ ਦੇ ਹਾੜੇ ਕੱਢਣ ਲਈ ਮਜਬੂਰ ਹੋਏ ਪਏ ਆ।
ਜੀ
ਸੋ ਸਰਕਾਰਾਂ ਦਾ ਕੰਮ ਹੁੰਦਾ ਵੀ ਆਪਣੇ ਨਾਗਰਿਕ।
ਬਹੁਤ ਬਹੁਤ ਧੰਨਵਾਦ ਜੀ, ਚੜ੍ਹਦੀ ਕਲਾ ਚ ਰਹੋ। ਤੁਸੀਂ ਸਮਾਂ ਕੱਢਿਆ, ਉਮੀਦ ਹੈ ਕਿ ਸਰਕਾਰਾਂ ਦੇ ਕੰਨ ਤੱਕ ਜਿਹੜੀ ਕਹੀ ਹੋਈ ਤੁਹਾਡੀ ਸੱਚ ਹੈ, ਤੁਹਾਡੇ ਵੱਲੋਂ ਬਿਆਨਿਆ ਹੋਇਆ ਸੱਚ ਹੈ, ਉਹ ਪਹੁੰਚੇਗਾ ਤੇ ਜਿਹੜਾ ਮਾਨਹਾਨੀ ਦਾ ਮੁਕੱਦਮਾ ਤੁਹਾਡੇ ਤੇ ਤੇ ਤੁਹਾਡੇ ਮਿੱਤਰ ਸੂਦ ਦੇ ਉੱਤੇ ਠੋਕਿਆ, ਹੋ ਸਕਦਾ ਹੈ ਇਹ ਮਾਨਹਾਨੀ ਦਾ ਮਾਮਲਾ ਉਲਟ ਪੈ ਜਾਵੇ। ਜਿਸ ਹਿਸਾਬ ਨਾਲ ਤੁਹਾਡੇ ਕੋਲ ਸਬੂਤ ਨੇ, ਸਾਰਾ ਕੁਝ ਹੈ ਤੁਹਾਡੇ ਕੋਲ। ਚੜ੍ਹਦੀ ਕਲਾ 'ਚ ਰਹੋ, ਆਉਣ ਵਾਲੇ ਸਮੇਂ ਤੁਹਾਡੇ ਨਾਲ ਫਿਰ ਗੱਲਬਾਤ ਕਰਾਂਗੇ। ਤਦ ਤੱਕ ਲਈ ਰੱਬ ਰਾਖਾ ਜੀ। ਸਰਦਾਰ ਮਹਿੰਦਰਪਾਲ ਸਿੰਘ ਲੂੰਬਾ ਜਿਹੜੇ ਸਿਹਤ ਵਿਭਾਗ ਦੇ ਨਾਲ ਸੰਬੰਧਿਤ ਸਨ, ਪ੍ਰੀਮੈਚੁਰ ਰਿਟਾਇਰ ਲੈਣੀ ਪਈ, ਸਰਕਾਰ ਦੇ ਖਿਲਾਫ ਸਿੱਧੇ ਹੋ ਗਏ ਤੇ ਸਰਕਾਰਾਂ ਨੇ ਹੁਣ ਜਿਸ ਹਿਸਾਬ ਨਾਲ ਤਸ਼ੱਦਦ, ਮੈਂ ਕਹਾਂਗਾ ਮਾਨਸਿਕ ਤਸ਼ੱਦਦ ਕਰ ਰਹੇ ਨੇ, ਉਹਦੀ ਉਦਾਹਰਨ ਤੁਹਾਡੇ ਸਾਹਮਣੇ ਹੈ। ਠੀਕ ਛੇ ਵਜੇ ਦਵਿੰਦਰ ਬੈਨੀਪਾਲ ਜੀ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ ਨੌ ਵਜੇ ਫਿਰ ਰਿਪੀਟ ਕੀਤਾ ਜਾਣਾ ਹੈ। ਪ੍ਰੋਗਰਾਮ ਦੇਖਣ ਲਈ, ਸ਼ੇਅਰ ਕਰਨ ਲਈ ਤੇ ਲਾਈਕ ਕਰਨ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਜੀ।